ਕੇਂਦਰ ਸਰਕਾਰ ਦੇ ਤਿੰਨ ਖੇਤੀ ਕਾਨੂੰਨਾਂ ਨੂੰ ਰੱਦ ਕਰਾਉਣ ਦੀ ਮੰਗ ਨੂੰ ਲੈ ਕੇ ਦੇਸ਼ ਦੇ ਹਜ਼ਾਰਾਂ ਕਿਸਾਨ ਜਿਹੜਾ ਨੇ ਦਿੱਲੀ ਜਿਹੜੇ ਬਾਰਡਰਸ ਨੇ, ਖਾਸ ਕਰ ਹਰਿਆਣਾ ਦਿੱਲੀ ਦੇ ਜਿਹੜੇ ਬਾਰਡਰਸ ਨੇ, ਉਹਨਾਂ ਤੇ ਡਟੇ ਹੋਏ ਨੇ। ਪੰਜਾਬ ਤੋਂ, ਹਰਿਆਣਾ ਤੋਂ, ਰਾਜਸਥਾਨ ਤੋਂ ਜਿਹੜੇ ਕਿਸਾਨ ਨੇ ਉਹ ਇੱਥੇ ਆਏ ਨੇ ਟਰੈਕਟਰ ਟਰਾਲੀਜ਼ ਦੇ ਵਿੱਚ ਤੇ ਸੜਕਾਂ ਤੇ ਜਿਹੜਾ ਹੈ ਉਹਨਾਂ ਨੇ ਆਪਣਾ ਡੇਰਾ ਲਾਇਆ ਹੈ। ਛੱਬੀ ਤਰੀਕ ਤੇ ਜਿਹੜੇ ਕਿਸਾਨ ਇੱਥੇ ਪਹੁੰਚਣਾ ਸ਼ੁਰੂ ਹੋਏ ਨੇ ਤੇ ਹਜ਼ਾਰਾਂ ਕਿਸਾਨ ਜਿਹੜਾ ਨੇ ਸੜਕਾਂ ਤੇ ਡਟੇ ਹੋਏ ਨੇ। ਤੇ ਸੈਂਟਰ ਸਰਕਾਰ ਦੇ ਨਾਲ ਕੀ ਉਹਨਾਂ ਦੀ ਗੱਲਬਾਤ ਚੱਲੀ ਹੈ? ਸੈਂਟਰ ਨੇ ਉਹਨਾਂ ਨੂੰ ਕਿਹਾ ਸੀਗਾ ਕਿ ਬੁਰਾੜੀ ਜਿਹੜਾ ਹੈਗਾ ਉੱਥੇ ਗਰਾਊਂਡ ਉਹਨਾਂ ਨੂੰ ਦੇ ਦਿੱਤਾ ਗਿਆ ਹੈ ਤੇ ਉਹਨਾਂ ਨੂੰ ਆਪਣਾ ਪ੍ਰੋਟੈਸਟ ਜਿਹੜਾ ਹੈ ਉੱਥੇ ਸ਼ਿਫਟ ਕਰਨਾ ਚਾਹੀਦਾ। ਕਿਸਾਨ ਜਥੇਬੰਦੀਆਂ ਦੀ ਇੱਕ ਅਹਿਮ ਮੀਟਿੰਗ ਜਿਹੜੀ ਹੈ ਜਸਟ ਹੁਣ ਤੋਂ ਦਸ ਮਿੰਟ ਪਹਿਲੇ ਹੋ ਕੇ ਹਟੀ ਹੈ ਤੇ ਸਾਡੇ ਨਾਲ ਨੇ ਭਾਰਤੀ ਕਿਸਾਨ ਯੂਨੀਅਨ ਦੇ ਲੀਡਰ ਬਲਵੀਰ ਸਿੰਘ ਰਾਜੇਵਾਲ ਜੀ, ਤੇ ਉਹਨਾਂ ਨਾਲ ਗੱਲ ਕਰਾਂਗੇ ਕਿ ਕੀ ਮੀਟਿੰਗ ਦੇ ਵਿੱਚ ਸੱਟਾ ਸਿੱਟਾ ਨਿਕਲਿਆ ਹੈ ਤੇ ਕੀ ਉਹਨਾਂ ਦੀ ਪਲਾਨਿੰਗ ਹੈਗੀ ਅਗਲੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਰਾਜੇਵਾਲ ਸਾਹਿਬ। ਕੀ ਮੀਟਿੰਗ ਦੇ ਵਿੱਚ ਕੀ ਨਿਕਲਿਆ ਜੀ? ਸੈਂਟਰ ਕਹਿ ਰਿਹਾ ਕਿ ਬੁਰਾੜੀ ਜਾਓ ਤੁਸੀਂ ਤੇ ਇੱਕ ਮੀਟਿੰਗ ਦਾ ਵੀ ਕਹਿ ਰਹੇ ਨੇ ਕਿ ਸੱਦਾ ਹੈਗਾ ਤੁਹਾਨੂੰ। ਕੀ ਮੀਟਿੰਗ ਦੇ ਵਿੱਚ ਨਿਕਲਿਆ ਤੇ ਸੈਂਟਰ ਦੇ ਨਾਲ ਗੱਲਬਾਤ ਦਾ ਕੀ ਹੋਇਆ?
ਮੀਟਿੰਗ 'ਚ ਜਿਸ ਤਰ੍ਹਾਂ ਦਾ ਸੱਦਾ ਦਿੱਤਾ ਗਿਆ ਸ਼ਰਤਾਂ ਲਾ ਕੇ, ਅਸੀਂ ਉਹਨੂੰ ਰੱਦ ਕਰ ਦਿੱਤਾ। ਅਸੀਂ ਕਿਹਾ ਵੀ ਸ਼ਰਤਾਂ ਵਾਲੇ ਨਾਲ ਅਸੀਂ ਗੱਲਬਾਤ ਕਰਨ ਲਈ ਨਹੀਂ ਆਵਾਂਗੇ ਤੇ ਨਾਲ ਇਹ ਵੀ ਫਿਰ ਫੈਸਲਾ ਕਰ ਲਿਆ ਵੀ ਜੇ ਉਹ ਸ਼ਰਤਾਂ ਲਾਉਂਦੇ ਨੇ ਤਾਂ ਅਸੀਂ ਇੱਥੇ ਹੀ ਬੈਠਾਂਗੇ ਨਾਕਿਆਂ ਤੇ, ਅਸੀਂ ਇੱਥੋਂ ਕਿਤੇ ਨਹੀਂ ਜਾਵਾਂਗੇ।
ਕਦੋਂ ਦਾ ਸੱਦਾ ਸੀਗਾ ਮੀਟਿੰਗ ਦਾ ਤੇ ਕੌਣ-ਕੌਣ ਆਣ ਸੀਗੇ? ਉਹਨਾਂ ਨੇ ਕਿਹਾ ਸੀਗਾ ਸੈਂਟਰਲ ਗਵਰਨਮੈਂਟ।
ਇਹ ਪਹਿਲਾਂ ਪਹਿਲਾਂ ਸੱਦਾ ਤਿੰਨ ਤਾਰੀਖ ਦਾ ਸੀ, ਕੱਲ੍ਹ ਉਹਨਾਂ ਨੇ ਸਾਨੂੰ ਕਿਹਾ ਸੀ ਸੋਮਵਾਰ ਮੀਟਿੰਗ ਕਰਨ ਵਾਸਤੇ। ਇਹ ਸ਼ਰਤ ਕੋਈ ਨਹੀਂ ਸੀ, ਪਰ ਅੱਜ ਜਿਹੜੀ ਚਿੱਠੀ ਆਈ ਉਹ ਆਈ ਸ਼ਰਤਾਂ ਲਾ ਕੇ, ਇਸ ਕਰਕੇ ਅਸੀਂ ਉਹਨੂੰ ਰੱਦ ਕਰ ਲਿਆ।
ਕੀ ਕੀ ਸ਼ਰਤਾਂ ਸੈਂਟਰ ਸਰਕਾਰ ਨੇ ਲਾਈਆਂ ਸੀਗੀਆਂ
ਸ਼ਰਤ ਉਹ ਕਹਿੰਦੇ ਨੇ ਜਦੋਂ ਤੁਸੀਂ ਉੱਥੇ ਚਲੇ ਜਾਓਗੇ ਉਹਦੇ ਬਾਅਦ ਤੁਹਾਡੇ ਨਾਲ ਗੱਲ ਕਰਾਂਗੇ।
ਜੀ? ਜਿਹੜੇ ਕਿਸਾਨ ਸੜਕਾਂ ਤੇ ਡਟੇ ਨੇ ਦਿੱਲੀ ਦੇ ਬਾਰਡਰ ਤੇ, ਉਹਨਾਂ ਨੂੰ ਕਿਹਾ ਜਾ ਰਿਹਾ ਕਿ ਜਿਹੜਾ ਤੁਸੀਂ ਆਪਣਾ ਧਰਨਾ ਜਿਹੜਾ ਹੈ ਉਹ ਬੁਰਾੜੀ ਸ਼ਿਫਟ ਕਰ ਲਓ।
ਬਰਾ ਬੁਰਾੜੀ ਜਦ ਚਲੇ ਜਾਓਗੇ ਉਹਦੇ ਬਾਅਦ ਗੱਲ ਕਰਾਂਗੇ, ਸ਼ਿਫਟ ਕਰ ਜੋ ਨਹੀਂ ਇਕੱਲਾ ਗੱਲਬਾਤ ਉਹਦੇ ਬਾਅਦ ਫਿਰ ਤਰੀਕ ਤੈਅ ਕਰਾਂਗੇ।
ਠੀਕ ਹੈ, ਠੀਕ ਹੈ
ਇਹ ਤੋਂ ਨੀਅਤ ਤੇ ਸ਼ੱਕ ਪੈਂਦਾ ਉਹਨਾਂ ਦੀ।
ਜੀ, ਉਹਨਾਂ ਦੀ ਨੀਅਤ ਤੇ ਸ਼ੱਕ ਪੈਂਦਾ ਹੈ। ਤੇ ਕੀ ਹੁਣ ਅਗਲੀ ਸਟ੍ਰੈਟਜੀ ਕੀ ਇਸ ਦੇ ਵਿੱਚ ਤੁਹਾਡੀ ਰਹੇਗੀ ਜੀ?
ਇੱਥੇ ਹੀ ਬੈਠਾਂਗੇ ਜਿੱਥੇ ਜਿਵੇਂ ਰੋਹਤਕ ਰੋਡ ਤੇ ਬੈਠੇ ਨੇ, ਇੱਥੇ ਬੈਠੇ ਨੇ ਕਿਸਾਨ, ਇਸੇ ਤਰ੍ਹਾਂ ਬੈਠੇ ਰਹਿਣਗੇ ਜਦ ਤੱਕ ਅਗਲਾ ਫੈਸਲਾ ਨਹੀਂ ਹੁੰਦਾ।
ਤੇ ਕਿੰਨੀ ਲੰਬੀ ਤਿਆਰੀ ਹੈ ਤੁਹਾਡੀ ਸੰਘਰਸ਼ ਦੀ? ਇਹ ਜਿੱਦਾਂ ਲੱਗ ਰਿਹਾ ਹੈ ਕਿ ਇੱਕ ਬਹੁਤ ਲੰਬਾ ਜਿਹੜਾ ਖਿੱਚ ਸਕਦਾ ਹੈ।
ਅਸੀਂ ਪੂਰਾ ਤਿਆਰ ਹੋ ਕੇ ਆਏ ਹਾਂ। ਸਾਨੂੰ ਸਾਡੇ ਕੋਲ ਲੰਬਾ ਸਮਾਂ ਬੈਠਣ ਵਾਸਤੇ ਸਾਰਾ ਰਾਸ਼ਨ ਪਾਣੀ ਸਾਰਾ ਕੁਝ ਸਾਡੇ ਕੋਲ ਹੈਗਾ ਔਰ ਅਸੀਂ ਪੂਰੇ ਤਸੱਲੀ ਨਾਲ ਆਏ ਹਾਂ, ਕੋਈ ਪ੍ਰੋਬਲਮ ਨਹੀਂ ਸਾਨੂੰ
ਤਿੰਨ ਤਰੀਕ ਮਿਲੋਗੇ? ਕੱਲ ਮਿਲਣਾ Amit shah ਨਾਲ।
ਠੀਕ ਹੈ, ਤੇ ਕੱਲ ਹੁਣ ਮਿਲੋਗੇ ਤੁਸੀਂ ਜਾਂ ਨਹੀਂ ਮਿਲੋਗੇ ਜੀ?
ਨਹੀਂ। ਜਦੋਂ ਕੋਈ ਫੇਰ ਹੋਰ ਸੱਦਾ ਆਏਗਾ ਤਾਂ ਤੁਹਾਨੂੰ ਦੱਸ ਦਿਆਂਗਾ। ਹਾਲੇ ਹੁਣ ਕੱਲ੍ਹ ਨੂੰ ਮਿਲਣ ਦਾ ਤਾਂ ਜਦ ਉਹਨਾਂ ਨੇ ਸ਼ਰਤ ਲਾਈ ਹੈ ਫਿਰ ਕੋਈ ਮਤਲਬ ਹੀ ਨਹੀਂ।
ਠੀਕ ਹੈ, ਅੱਜ ਜਿਹੜੀ ਮੀਟਿੰਗ ਹੋਈ ਇਸ ਦੇ ਵਿੱਚ ਕਿਹਨਾਂ ਕਿਹਨਾਂ ਸਟੇਟਸ ਦੇ ਜਿਹੜੇ ਹੈਗੇ ਲੀਡਰ ਸੀਗੇ ਕਿਸਾਨ ਜਥੇਬੰਦੀਆਂ ਦੇ?
ਨਹੀਂ, ਇੱਥੇ ਇੱਥੇ ਮੀਟਿੰਗ ਜਿਹੜੀ ਸੀ ਉਹ ਪੰਜਾਬ ਦੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਸੀ, ਬਾਹਰਲੀਆਂ ਸਟੇਟਸ ਵਾਲੇ ਇਹਦੇ ਵਿੱਚ ਸ਼ਾਮਲ ਨਹੀਂ ਸੀ।
ਓਕੇ, ਤੇ ਹੁਣ ਤੁਹਾਡਾ ਜਿਹੜਾ ਧਰਨਾ ਹੈਗਾ ਐਜ਼ it is ਜਿਹੜਾ ਸੜਕਾਂ ਤੇ ਹੈਗਾ ਉਹ ਚੱਲਿਆ ਰਹੇਗਾ,
ਜਾਰੀ ਰਹੇਗਾ, ਇਸੇ ਤਰ੍ਹਾਂ ਜਾਰੀ ਰਹੇਗਾ।
ਜਾਰੀ ਰਹੇਗਾ।
ਮਾਈਕ ਇੱਧਰ ਕਰਨਾ,
ਤੇ ਅਲਟੀਮੇਟਲੀ ਕੀ ਹੈ ਹੁਣ ਇਸ ਪ੍ਰੋਟੈਸਟ ਦਾ? ਰਾਜੇਵਾਲ ਸਾਹਿਬ ਕਹਿ ਰਹੇ ਸੀਗੇ ਐਜ਼ it is ਚੱਲੇਗਾ।
ਮੇਰਾ ਖਿਆਲ ਹੈ ਵੀ ਸਾਡੇ ਕਿਸਾਨ ਪੰਜਾਬ ਦੇ ਵਿੱਚੋਂ ਸਾਰੀਆਂ ਜਥੇਬੰਦੀਆਂ ਪੰਜਾਬ ਵਾਲੀਆਂ ਚੌਵੀ ਤਰੀਕ ਤੋਂ ਅਸੀਂ ਚੱਲੇ ਹੋਏ ਹਾਂ।
ਤੇ ਅਸੀਂ ਮੈਂ ਖੁਦ ਆਪ ਇੱਥੇ ਮਤਲਬ ਸਤਾਈ ਤਰੀਕ ਨੂੰ ਪਹੁੰਚ ਗਿਆ ਸੀਗਾ। ਸਾਡਾ ਉਹਦੇ ਇਰਾਦਾ ਜ਼ਰੂਰ ਘੱਟੋ ਘੱਟ ਦੋ ਜਥੇਬੰਦੀਆਂ ਦਾ ਹੈਗਾ ਸੀਗਾ ਵੀ ਸਾਨੂੰ ਉੱਥੇ ਵਗ ਜਾਣਾ ਚਾਹੀਦਾ, ਜਿਹੜਾ ਸਾਨੂੰ ਥਾਂ ਦੇਣਾ ਚਾਹੁੰਦੇ ਸੀਗੇ ਰੰਗ ਭਾਵ ਨਾਲ, ਉੱਥੇ ਜਾਣਾ ਚਾਹੀਦਾ। ਪਰ ਚੱਲ ਕੋ ਸਾਡੇ ਜਥੇਬੰਦੀ ਰਾਏ ਬਣ ਗਈ ਵੀ ਨਹੀਂ, ਜਿੱਥੇ ਤੇ ਆਪਾਂ ਰੋਕਿਆ ਹਜੇ ਉੱਥੇ ਹੀ ਬੈਠਾਂਗੇ। ਸਾਨੂੰ ਬਾਅਦ ਚ ਪਤਾ ਲੱਗਿਆ ਉਹ ਇੱਕ ਤਰ੍ਹਾਂ ਦੀ ਜੇਲ੍ਹ ਹੈ, ਖੁੱਲੀ ਜੇਲ੍ਹ ਹੈ। ਕਿਉਂ ਖੁੱਲੀ ਜੇਲ੍ਹ ਮੈਂ ਕਹਿ ਰਿਹਾ ਅੱਜ? ਉਹ ਖੁੱਲੀ ਜੇਲ੍ਹ, ਸਾਡੇ ਉੱਥੇ ਸੱਠ ਟਰੈਕਟਰ ਗਏ ਹੋਏ ਨੇ, ਨਾ ਉਹ ਕਿਸੇ ਬੰਦੇ ਨੂੰ ਬਾਹਰ ਨਿਕਲਣ ਦਿੰਦੇ ਨੇ, ਨਾ ਟਰੈਕਟਰ ਨੂੰ ਨਿਕਲਣ ਦਿੰਦੇ ਨੇ। ਇਸੇ ਕਰਕੇ ਸਾਨੂੰ ਸਹਿਮਤੀ ਬਣ ਗਈ ਵੀ ਮਤਲਬ ਇੱਥੋਂ ਖੁੱਲੀ ਜੇਲ੍ਹ 'ਚ ਜਾਣਾ ਚਾਹੁੰਦੇ ਨੇ। ਆ ਸਾਡੀ ਸਰਬਸੰਮਤੀ ਹੋ ਗਈ ਵੀ ਜਿੰਨਾ ਚਿਰ ਸਰਕਾਰ ਬਿਨਾਂ ਸ਼ਰਤ ਤੋਂ, ਵੀ ਸ਼ਰਤਾਂ ਨਾ ਰੱਖੇ, ਬਿਨਾਂ ਸ਼ਰਤ ਤੋਂ ਸਾਡੇ ਮੀਟਿੰਗ ਰੱਖੇ, ਮੀਟਿੰਗ ਦਾ ਕੀ ਸਿੱਟਾ ਨਿਕਲਦਾ ਤੇ ਉਨਾ ਚਿਰ ਅਸੀਂ ਕੋਈ ਗੱਲ ਨਹੀਂ ਕਰਾਂਗੇ। ਸਾਡੇ ਸ਼ਰਤਾਂ ਰੱਖਦੀ ਹੈ ਤੇ ਅਸੀਂ ਉੱਥੇ ਕੋਈ ਨਹੀਂ ਜਾਵਾਂਗੇ। ਸਾਡਾ ਸਰਬ ਜਿੱਥੇ ਜਿੱਥੇ ਵੀ ਸਾਡਾ ਕਿਸਾਨ ਬੈਠਾ, ਕਿਤੇ ਵੀ ਬੈਠਾ, ਉਹ ਇੱਥੇ ਉੱਥੇ ਹੀ ਬੈਠੂਗਾ। ਉਹ ਜਿਵੇਂ ਕਿ ਅਸੀਂ ਮੈਂ ਆਪ ਕਹਿੰਦਾ ਜੈਸੇ ਸੇ ਤੈਸੇ। ਕੱਲ ਨੂੰ ਫੇਰ ਸਾਡੀ ਮੀਟਿੰਗ ਹੋਊਗੀ, ਕੱਲ ਨੂੰ ਫੇਰ ਵਿਚਾਰਾਂਗੇ ਇਹਦਾ ਕੀ ਕਰਨਾ ਤੇ ਸਰਕਾਰ ਦਾ ਕੀ ਰੁਖ ਹੈ। ਉਹਦਾ ਸ਼ਾਹ ਜੀ ਕੱਲ ਦੇ ਕਹੀ ਜਾਂਦੇ ਟੈਲੀਵਿਜ਼ਨ ਤੇ ਵੀ ਮੈਂ ਚਿੱਠੀ ਦਾ ਮਤਲਬ ਹੀ ਨਹੀਂ ਹੈਗਾ ਜੀ ਕੋਈ ਕੱਲ ਦਾ ਟੈਲੀਵਿਜ਼ਨ ਤੇ ਖਬਰਾਂ ਆ ਰਹੀਆਂ। ਸ਼ਾਹ ਜੀ ਇਹ ਕਹਿੰਦੇ ਨੇ ਵੀ ਤੁਸੀਂ ਉੱਥੇ ਜਾਓ, ਉਦੋਂ ਬਾਅਦ ਤੁਹਾਡੇ ਨਾਲ ਗੱਲ ਸ਼ੁਰੂ ਕਰਾਂਗੇ। ਤਾਂ ਸ਼ਰਤ ਲਾਦੀ ਨਾ, ਇਹ ਤਾਂ ਇਹ ਨਹੀਂ ਹੁੰਦਾ ਅਸੀਂ ਕਹੀਏ ਵੀ ਪਹਿਲਾਂ ਤੁਸੀਂ ਸਾਡੀਆਂ ਮੰਗਾਂ ਮੰਨੋ, ਸਾਰੀਆਂ ਮੰਗਾਂ ਮੰਨੋ, ਫੇਰ ਮੀਟਿੰਗ ਕਰਾਂਗੇ। ਇਹ ਸਾਡੇ ਸਾਡੇ ਵਾਸਤੇ ਵੀ ਠੀਕ ਨਹੀਂ ਤੇ ਸਰਕਾਰ ਵਾਸਤੇ ਵੀ ਠੀਕ ਨਹੀਂ। ਹੁਣ ਅਸੀਂ ਜਿੱਥੇ ਬੈਠੇ ਹਾਂ ਜੈਸੇ ਤੇ ਤੈਸੇ ਬੈਠਾਂਗੇ। ਇਹ ਅੰਦੋਲਨ ਸਾਰੀਆਂ ਕਿਸਾਨ ਜਥੇਬੰਦੀਆਂ ਦੇ ਲੀਡਰ ਦੇ ਲੀਡਰ ਦੇ ਕੰਟਰੋਲ 'ਚ ਹੈ ਤੇ ਚੱਲੇਗਾ।
ਤੇ ਕਿੰਨਾ ਲੰਬਾ ਤੁਸੀਂ ਮੰਨ ਕੇ ਚੱਲੇ ਹੋ, ਇਹ ਖਿੱਚ ਸਕਦਾ ਹੈ ਸੰਘਰਸ਼ ਜਿਹੜਾ ਹੈ ਤੁਹਾਡਾ ਖੇਤੀ ਕਾਨੂੰਨਾਂ ਰੱਦ ਕਰਾਉਣ ਦੀ ਮੰਗ ਨੂੰ ਲੈ ਕੇ?
ਹਾਂ, ਦੇਖੋ, ਸਾਡੇ ਕੋਲੇ ਰਾਸ਼ਨ ਫੁੱਲ ਹੈ, ਠੀਕ ਹੈ ਨਾ। ਲੰਮਾ ਇਹਨੂੰ ਕੌਣ ਕਰੂਗਾ? ਲੰਮਾ ਅਸੀਂ ਨਹੀਂ ਕਰਦੇ, ਲੰਮਾ ਸੈਂਟਰ ਸਰਕਾਰ ਕਰੂਗੀ। ਉਹ ਕਿੰਨਾ ਚਿਰ ਬਹਾਉਂਦੀ ਆ ਸਾਨੂੰ? ਸੈਂਟਰ ਸਰਕਾਰ ਕਦੋਂ ਮੰਨ ਲੈਂਦੀ ਹੈ? ਇਹ ਸੈਂਟਰ ਸਰਕਾਰ ਦੇ ਸਾਰੇ ਹੈ। ਇਹਨੂੰ ਛੇਤੀ ਛੇਤੀ ਨਿਬੇੜਨਾ ਤੇ ਲੰਮਾ ਕਰਨਾ ਤੇ ਮੋਦੀ ਤੇ ਸ਼ਾਹ ਉਹ ਜ਼ਿੰਮੇਦਾਰ ਨੇ। ਦਿੱਲੀ ਦੇ ਲੋਕਾਂ ਨੂੰ ਕਿੰਨਾ ਕੁ ਚਿਰ ਤੰਗੀ ਦੇ ਵਿੱਚ ਲਿਆਉਣਗੇ? ਅਸੀਂ ਦਿੱਲੀ ਦੇ ਲੋਕਾਂ ਨਾਲ ਸਾਡਾ ਕੋਈ ਤੰਗ ਨਹੀਂ ਕਰਨਾ ਚਾਹੁੰਦੇ ਸੀ। ਸਾਡੀ ਮਜਬੂਰੀ ਆ, ਮਜਬੂਰੀ ਬਸ। ਜਦੋਂ ਸਾਨੂੰ ਪਤਾ ਲੱਗਾ ਉਹ ਜੇਲ੍ਹ ਤਬਦੀਲ ਕਰਤੀ, ਅਸੀਂ ਉੱਥੋਂ ਜਾਣਾ ਬੰਦ ਕਰਤਾ। ਸਾਡੇ ਉਹ ਕਿਸਾਨਾਂ ਨੂੰ ਲਿਖ ਮੈਂ ਕਹਿੰਦਾ ਸਰਕਾਰ ਨੂੰ ਬੇਨਤੀ ਕਰਦਾ, ਜਿਹੜੇ ਸਾਡੇ ਸੱਤ ਟਰੈਕਟਰ ਫੜੇ ਨੇ ਇੱਕ ਤਰ੍ਹਾਂ ਦੇ, ਉਹਨਾਂ ਨੂੰ ਬਾਹਰ ਕੱਢੇ, ਉਹ ਸਾਥੀ ਸਾਡੇ ਨਾਲ ਆ ਕੇ ਖੜਨ।
ਅਸੀਂ ਜੋ ਇੱਥੇ ਜਥੇਬੰਦੀ ਦੇ ਵਿੱਚ ਸ਼ਾਮਲ ਸਾਂ, ਸਾਰੀਆਂ ਤੀਹ ਜਥੇਬੰਦੀਆਂ ਨੇ ਮੀਟਿੰਗ ਕੀਤੀ ਆ। ਬੜੀ ਅੱਛੇ ਮਾਹੌਲ 'ਚ ਮੀਟਿੰਗ ਹੋਈ ਆ। ਉਹਦੇ ਜਿਹੜਾ ਸਰਕਾਰ ਦਾ ਸੱਦਾ ਆਇਆ, ਉਹ ਪੜ੍ਹ ਕੇ ਸੁਣਾਇਆ ਗਿਆ, ਸਾਰਿਆਂ ਦੇ ਵਿਚਾਰ ਲਏ ਗਏ ਆ। ਕਿਸੇ ਦਾ ਪਾਰਟਵਾਂ ਵਿਚਾਰ ਨਹੀਂ ਹੈਗਾ ਉਹਦੇ 'ਚ ਆ। ਹਾਂ, ਉਹਦੇ ਵਿੱਚ ਇਹੋ ਹੀ ਆ ਵੀ ਜਿਹੜੀਆਂ ਸ਼ਰਤਾਂ ਤਹਿਤ ਆ, ਪਹਿਲਾਂ ਇਹਨਾਂ ਦਾ ਬਿਆਨ ਆਇਆ ਸੀ ਵੀ ਅਸੀਂ ਬਗੈਰ ਸ਼ਰਤ ਦੇ ਗੱਲਬਾਤ ਕਰਾਂਗੇ, ਖੇਤੀਬਾੜੀ ਮੰਤਰੀ ਦਾ ਆਇਆ ਸੀ। ਹੁਣ ਉਹ ਜਿਹੜਾ ਸੱਦਾ ਆਇਆ ਆਈਏਐਸ ਇੱਕ ਉੱਚ ਅਧਿਕਾਰੀ ਦਾ ਵਾ, ਉਹਦੇ ਵਿੱਚ ਬਾਈ ਨੇ ਭਾਵੇਂ ਜਥੇਬੰਦੀਆਂ ਨੂੰ ਆਇਆ ਵਾ, ਪਰ ਉਹਦੇ ਵਿੱਚ ਉਹ ਸ਼ਰਤ ਜਿਹੜੀ ਰੱਖੀ ਗਈ ਆ ਵੀ ਪਹਿਲਾਂ ਤੁਸੀਂ ਉੱਥੇ ਬਰਾਰੀ ਜਾਓ, ਫੇਰ ਅਸੀਂ ਗੱਲਬਾਤ ਕਰਾਂਗੇ। ਇਹ ਜਥੇਬੰਦੀਆਂ ਦਾ ਰਾਈਟ ਹੈ ਸਟਰਗਲ ਕਰਨ ਦਾ ਕਿ ਉਹ ਕਿੱਥੇ ਬੈਠਦੀਆਂ ਨੇ, ਕਿੱਥੇ ਗੱਲ ਕਰਦੀਆਂ ਨੇ। ਸਾਡੇ ਅਸੀਂ ਕਈਆਂ ਮੋਰਚਿਆਂ ਤੇ ਬੈਠੇ ਆ, ਅਸੀਂ ਇੱਥੋਂ ਬਰਾਰੀ ਜਾਣਾ ਨਾ ਜਾਣਾ ਸਾਡਾ ਅਧਿਕਾਰ ਆ, ਪਰ ਉਹਨਾਂ ਦੀ ਸ਼ਰਤ ਜਿਹੜੀ ਸੀ ਉਹ ਸ਼ਰਤ ਸਾਨੂੰ ਜਿਹੜੀ ਉਹ ਠੀਕ ਨਹੀਂ ਲੱਗਦੀ। ਉਹਨਾਂ ਨੂੰ ਇਹ ਸ਼ਰਤ ਛੱਡ ਕੇ ਸੱਦਾ ਦੇਣਾ ਚਾਹੀਦਾ। ਇੱਕ ਬੰਨੇ ਹੋਰ ਵੀ ਸੱਦੇ ਆ ਰਹੇ ਆ ਵੀ ਸਰਕਾਰ ਗੱਲਬਾਤ ਕਰਨੀ ਚਾਹੁੰਦੀ ਆ, ਉਹ ਵੀ ਰਾਜੇਵਾਲ ਨੇ ਸ਼ਾਇਦ ਦੱਸਿਆ ਹੋਵੇ ਰਾਜਨਾਥ ਸਿੰਘ ਦਾ ਵੀ ਇਹ ਗੱਲਬਾਤ ਉਹ ਵੀ ਸਾਡੇ ਨਾਲ ਅੱਜ ਕਰਨੀ ਚਾਹੁੰਦੇ ਆ। ਸੋ ਇਸ ਕਰਕੇ ਸ਼ਰਤ ਵਾਲੀ ਗੱਲ ਜਿਹੜੀ ਆ ਉਹ ਪ੍ਰਵਾਨ ਨਹੀਂ ਇਹ ਜਥੇਬੰਦੀਆਂ ਨੇ ਕੀਤਾ। ਹੋਰ ਆਪਣੇ ਏਜੰਡੇ ਲਏ ਆ। ਇੱਥੇ ਅਸੀਂ ਜਿਹੜਾ ਕੋਈ ਤੁਹਾਡੇ ਨਾਲ ਮੀਡੀਆ ਨਾਲ ਗੱਲਬਾਤ ਹੋਈ ਆ ਕੱਲ੍ਹ, ਉਹਦੇ ਤੇ ਅਸੀਂ ਬੜਾ ਅਫਸੋਸ ਪ੍ਰਗਟ ਕਰਦੇ ਹਾਂ। ਉਹ ਜਿਹੜਿਆਂ ਸਾਥੀਆਂ ਨੇ ਕੀਤਾ ਉਹਨਾਂ ਦੀ ਅਸੀਂ ਨਿੰਦਿਆ ਕਰਦੇ ਹਾਂ ਵੀ ਅਜਿਹਾ ਨਹੀਂ ਸੀ ਹੋਣਾ ਚਾਹੀਦਾ, ਉਹਨਾਂ ਨੂੰ ਸਮਝਾਵਾਂਗੇ। ਆਉਣ ਵਾਲੇ ਸਮੇਂ 'ਚ ਮੀਡੀਆ ਜਿਹੜਾ, ਜਿੰਨਾ ਹਿੰਦੁਸਤਾਨ ਦੇ ਮੀਡੀਆ ਨੇ, ਪੰਜਾਬ ਦੇ ਮੀਡੀਆ ਨੇ, ਹਰਿਆਣੇ ਦੇ ਮੀਡੀਆ ਨੇ ਸਾਥ ਦਿੱਤਾ, ਮੇਰਾ ਖਿਆਲ ਨਹੀਂ ਦੁਨੀਆ ਭਰ 'ਚ ਕਿਸੇ ਨੇ ਸਾਥ ਦਿੱਤਾ। ਸੋ ਇਸ ਕਰਕੇ ਜੇ ਉਹ ਗੱਲਬਾਤ ਹੋ ਗਈ ਆ, ਅਸੀਂ ਸਾਰੇ ਖਲੋਤੇ ਹਾਂ, ਰਾਜੇਵਾਲ ਜੀ ਖਲੋਤੇ ਆ, ਅਸੀਂ ਉਹ ਮੀਡੀਆ ਕੋਲੋਂ ਫੇਰ ਮੈਂ ਦੁਬਾਰਾ ਫੇਰ ਕਹਿਣਾ ਕਿ ਅਸੀਂ ਖਿਮਾ ਦੇ ਜਾਚਕ ਹਾਂ। ਸੋ ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜਾ ਆਪਣਾ ਇਹ ਘੋਲ ਆ, ਲੋਕ ਜਾ ਕੇ ਵੇਖ ਲਓ, ਆਪਣਾ ਰਾਸ਼ਨ ਵਾਸ਼ਨ ਸਾਰਾ। ਮੈਂ ਵੇਖਿਆ ਸਾਡੇ ਜਿਹੜੇ ਮੁੰਡੇ ਆ, ਸਮਾਜਿਕ ਪਰਿਵਰਤਨ ਆ ਗਿਆ। ਉਹ ਕੱਲ੍ਹ ਮੈਂ ਵੇਖਿਆ ਐਡੇ ਐਡੇ ਬੱਚੇ ਜਿਹੜੇ ਘਰਾਂ ਦੇ ਵਿੱਚ ਆਪਣਾ ਗਲਾਸ ਨਹੀਂ ਧੋਂਦੇ, ਇੱਥੇ ਰੋਟੀਆਂ ਪਕਾ ਰਹੇ ਸੀ। ਇਹ ਅੰਦੋਲਨ ਜਿਹੜਾ ਜਾਤ ਪਾਤ ਧਰਮਾਂ ਤੋਂ, ਮਜ਼ਹਬਾਂ ਤੋਂ, ਛੂਤ ਛਾਤ ਤੋਂ ਉੱਪਰ ਹੋ ਕੇ ਉੱਠ ਰਿਹਾ। ਇਹ ਪਹਿਲਾ ਮੋਰਚਾ ਵਾ ਜਿਹੜਾ ਸਾਡੇ ਸਾਰੇ ਆਗੂਆਂ, ਰਾਜੇਵਾਲ ਸਾਰਿਆਂ ਦੇ ਅਗਵਾਈ ਚੱਲਦਾ। ਇਹ ਐਸਾ ਮੋਰਚਾ ਵਾ ਜਿਹਦੇ 'ਚ ਕੋਈ ਸਿਆਸਤ ਨਹੀਂ ਹੈ ਕਿਸੇ ਦੀ, ਕੋਈ ਨਿੱਜੀ, ਸਾਰੀਆਂ ਪਾਰਟੀਆਂ ਤੋਂ ਉੱਪਰ ਉੱਠ ਕੇ ਹੋ ਰਿਹਾ। ਇਹ ਬੜੀ ਵੱਡੀ ਗੱਲ ਹੈ। ਇਹ ਭਾਵੇਂ ਚਲੋ ਪੰਜਾਬ 'ਚੋਂ ਅੰਦੋਲਨ ਹੋਇਆ, ਅੱਜ ਸਾਰੇ ਹਿੰਦੁਸਤਾਨ ਦਾ ਅੰਦੋਲਨ ਹੋ ਰਿਹਾ। ਦਿੱਲੀ 'ਚ ਵੀ ਲੋਕ ਬੈਠੇ ਆ, ਇੱਥੇ ਵੀ ਲੋਕ ਬੈਠੇ ਆ, ਹੋਰ ਵੀ ਬੈਠੇ ਆ। ਸੋ ਇਸ ਕਰਕੇ ਅਸੀਂ ਤੁਹਾਨੂੰ ਤੁਹਾਡੇ ਨਾਲ ਹੀ ਕਰਦੇ ਹਾਂ ਵੀ ਅਸੀਂ ਮੋਰਚੇ ਨੂੰ ਜਿੱਤ ਤੱਕ ਖੜਾਂਗੇ। ਲਗਾਤਾਰ ਸਾਡੀ ਇਹ ਜਿਹੜੀ ਆ ਦ੍ਰਿੜ ਨਿਸ਼ਚਾ ਵਾ ਵੀ ਜਿੱਤ ਵਸ਼ ਹੋਵੇਗੀ। ਲੋਕ ਦ੍ਰਿੜ ਨੇ, ਲੋਕ ਲੜਨਾ ਚਾਹੁੰਦੇ।
ਜੀ, ਅਸੀਂ ਇੱਕ ਵਾਰ ਫਿਰ ਗੱਲ ਕਰਾਂਗੇ ਰਾਜੇਵਾਲ ਸਾਹਿਬ ਨਾਲ। ਆ ਜਿਹੜਾ ਅੰਦੋਲਨ ਹੈਗਾ ਕਿਸਾਨਾਂ ਦਾ ਚੱਲਿਆ, ਇੱਕ ਕਹਿੰਦੇ ਨੇ ਕਿ ਹਿਸਟੋਰਿਕ ਜਿਹੜਾ ਹੈਗਾ ਇਹ ਮੂਵਮੈਂਟ ਹੈਗਾ ਕਿਸਾਨਾਂ ਦਾ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ। ਰਾਜੇਵਾਲ ਸਾਹਿਬ, ਹੁਣ ਤੱਕ ਜਿਹੜਾ ਤੁਹਾਡਾ ਇਹ ਅੰਦੋਲਨ ਰਿਹਾ ਹੈ, ਪ੍ਰੋਟੈਸਟ ਰਿਹਾ ਹੈ ਖੇਤੀ ਬਿੱਲਾਂ ਦੇ ਖਿਲਾਫ, ਇਹਨੂੰ ਤੁਸੀਂ ਕਿੱਦਾਂ ਦੇਖਦੇ ਹੋ? ਤੁਸੀਂ ਕਾਫੀ ਲੰਬੇ ਟਾਈਮ ਤੋਂ ਕਿਸਾਨੀ ਸੰਘਰਸ਼ ਦੇ ਵਿੱਚ ਹੋ, ਕੀ ਤੁਹਾਡੀ ਇਸ ਨੂੰ ਲੈ ਕੇ ਕੀ ਹੁਣ ਤੱਕ ਦੀ ਕੀ ਅਸੈਸਮੈਂਟ ਹੈ?
ਦੇਖੋ ਜੀ, ਹੁਣ ਤੱਕ ਬੜੇ ਇੰਨਾ ਲੰਬਾ ਅੰਦੋਲਨ ਕਦੀ ਕੋਈ ਨਹੀਂ ਚੱਲਿਆ। ਇਹ ਅੰਦੋਲਨ ਜਿਸ ਤਰ੍ਹਾਂ ਐਡਾ ਲੰਬਾ ਚੱਲਿਆ, ਇਹਦੇ ਪਿੱਛੇ ਇੱਕ ਬਹੁਤ ਵੱਡੀ ਜਿਹੜੀ ਤਾਕਤ ਆ ਉਹ ਇਹ ਹੈ ਵੀ ਪੀਸਫੁਲ ਰਿਹਾ ਹੁਣ ਤੱਕ, ਅਸੀਂ ਪੱਤਾ ਤੱਕ ਵੀ ਨਹੀਂ ਤੋੜਿਆ ਤੇ ਹੁਣ ਵੀ ਇਹ ਪੀਸਫੁਲ ਰਹੇਗਾ, ਸਾਡਾ ਇਹ ਇਹੀ ਯਤਨ ਹੈ। ਔਰ ਦੂਸਰੀ ਗੱਲ ਇਹ, ਇਸ ਤਰ੍ਹਾਂ ਇੰਨੇ ਇਸ ਅੰਦੋਲਨ ਨਾਲ ਅੱਜ ਬੱਚਾ ਬੱਚਾ ਪੰਜਾਬ ਦਾ ਨਹੀਂ, ਹਰਿਆਣੇ ਦਾ ਨਹੀਂ, ਬਲਕਿ ਸਾਰੇ ਦੇਸ਼ ਵਿੱਚ ਲਾਮਬੰਦੀ ਹੋ ਰਹੀ ਹੈ। ਸਾਰਾ ਦੇਸ਼ ਇਹਦੇ ਨਾਲ ਖੜਾ ਹੋ ਗਿਆ ਔਰ ਸਰਕਾਰ ਨੂੰ ਮਜਬੂਰ ਹੋ ਕੇ ਇਹਦੇ ਬਾਰੇ ਫੈਸਲਾ ਜੋ ਕਿਸਾਨਾਂ ਦੇ ਹੱਕ 'ਚ ਲੈਣਾ ਪਏਗਾ ਔਰ ਆਪਣੇ ਜਿਹੜੇ ਉਹ ਤਿੰਨ ਨਵੇਂ ਕਾਨੂੰਨ ਬਣਾਏ ਨੇ, ਉਹਨਾਂ ਨੂੰ ਵਾਪਸ ਲੈਣਾ ਪਏਗਾ।
ਹੁਣ ਤੱਕ ਕਿੰਨਾ ਕੁ ਕਾਮਯਾਬ ਤੁਸੀਂ ਇਸ ਨੂੰ ਮੰਨਦੇ ਹੋ ਆਪਣੇ ਅੰਦੋਲਨ ਨੂੰ?
ਸੌ ਫੀਸਦ ਹੀ ਕਾਮਯਾਬ ਹੈ। ਦੱਸੋ ਕਿੱਥੇ ਕਮੀ ਹੈ? ਕੋਈ ਕਮੀ ਹੈ ਹੀ ਨਹੀਂ ਕਿਸੇ ਤਰ੍ਹਾਂ। ਨਾ ਤਾਂ ਸੰਖਿਆ 'ਚ ਕਮੀ ਹੈ, ਨਾ ਕਿਤੇ ਉਹਨਾਂ ਦੀਆਂ ਤਿਆਰੀਆਂ 'ਚ ਕਮੀ ਹੈ ਤੇ ਨਾ ਪੀਸਫੁਲ ਰਹਿਣ ਵਿੱਚ ਕੋਈ ਕਮੀ ਹੈ। ਤੇ ਇਦੋਂ ਵੱਧ ਕਾਮਯਾਬ ਕੋਈ ਇੱਥੇ ਤੇ ਇੱਥੇ ਤਾਂ ਅੰਦੋਲਨ ਤੀਜੇ ਦਿਨ ਜਾਂ ਉਸੇ ਦਿਨ ਵਾਇਲੈਂਟ ਹੋ ਜਾਂਦਾ ਜਦੋਂ ਸ਼ੁਰੂ ਹੁੰਦਾ। ਇਹ ਚੱਲਦੇ ਨੂੰ ਹੋ ਗਏ ਤਿੰਨ ਢਾਈ ਤਿੰਨ ਮਹੀਨੇ, ਬਲਕਿ ਜੇ ਮੈਂ ਬੈਕਗ੍ਰਾਉਂਡ 'ਚ ਜਾਵਾਂ ਫੇਰ ਤਾਂ ਇਹਨੂੰ ਅੰਦੋਲਨ ਨੂੰ ਚੱਲਦੇ ਹੋ ਗਏ ਡੇਢ ਸਾਲ ਤੇ ਕਿਤੇ ਪੱਤਾ ਤੱਕ ਵੀ ਨਹੀਂ ਤੋੜਿਆ। ਇਦੋਂ ਵੱਡੀ ਕਾਮਯਾਬੀ ਕੀ ਹੋਊਗੀ? ਹਿਸਟਰੀ ਲਿਖੀ ਜਾ ਰਹੀ ਹੈ।
ਇੱਕ ਬੀਜੇਪੀ ਇੱਕ ਤਬਕੇ ਵੱਲੋਂ, ਖਾਸ ਕਰ ਬੀਜੇਪੀ ਦੇ ਲੀਡਰਸ਼ਿਪ ਵੱਲੋਂ, ਜਿੱਦਾਂ ਹਰਿਆਣਾ ਦੇ ਸੀਐਮ ਖੱਟਰ ਸਾਹਿਬ ਦਾ ਵੀ ਬਿਆਨ ਆਇਆ ਸੀਗਾ ਕਿ ਇਹਨੂੰ ਰੈਡੀਕਲ ਉਸ ਦੇ ਨਾਲ ਜੋੜ ਰਹੇ ਨੇ, ਤੁਸੀਂ ਕੀ ਦੇਖਦੇ ਹੋ ਇਸ ਪ੍ਰੋਟੈਸਟ ਨੂੰ ਇੱਕ ਪਿਓਰਲੀ ਕਿਸਾਨੀ ਸੰਘਰਸ਼ ਦੇ ਤੌਰ ਤੇ?
ਦੇਖੋ ਜੀ, ਸਰਾਸਰ ਗਲਤ ਗੱਲ। ਬੀਜੇਪੀ ਰੂਲਿੰਗ ਪਾਰਟੀ ਹੈ, ਉਹਨਾਂ ਕੋਲ ਹੋਰ ਕੁਝ ਕਹਿਣ ਲਈ ਹੈ ਨਹੀਂ। ਉਹ ਇਹੋ ਜਿਹੀ ਕਮਿਊਨਲ ਗੱਲਾਂ ਕਰਨਗੇ ਔਰ ਬੀਜੇਪੀ ਆਪਣੇ ਆਪ 'ਚ ਕਮਿਊਨਲ ਪਾਰਟੀ ਹੈ, ਉਹ ਕਮਿਊਨਲ ਗੱਲਾਂ ਕਰਨਗੇ। ਪਰ ਇਹ ਅੰਦੋਲਨ ਸਪੈਸੀਫਿਕਲੀ ਕਿਸਾਨੀ ਨੂੰ ਸਮਰਪਿਤ ਅੰਦੋਲਨ ਹੈ, ਇਹਦੇ ਵਿੱਚ ਕੋਈ ਰਾਜਨੀਤੀ ਨਹੀਂ। ਅੱਜ ਤੱਕ ਅਸੀਂ ਕਿਸੇ ਪੋਲੀਟੀਕਲ ਪਾਰਟੀ ਦੇ ਲੀਡਰ ਨੂੰ ਸਟੇਜ ਤੇ ਨਹੀਂ ਚੜ੍ਹਨ ਦਿੱਤਾ, ਨਾ ਇਹੋ ਜਿਹੇ ਐਲੀਮੈਂਟ ਨੂੰ ਅਸੀਂ ਨੇੜੇ ਲੱਗਣ ਦਿੱਤਾ। ਤਾਂ ਫਿਰ ਕਿਵੇਂ ਕਹਿ ਸਕਦੇ ਨੇ? ਉਹਨਾਂ ਦੀ ਇੱਛਾ ਇਲਜ਼ਾਮ ਲਾਉਣੇ ਜਾਂ ਹੋਰ ਕੋਈ ਉਹਨਾਂ ਕੋਲ ਕਹਿਣ ਕਹਿਣ ਲਈ ਗੱਲ ਨਹੀਂ, ਤਾਂ ਝੂਠ ਸੱਚ ਫੈਲਾਉਣਗੇ, ਇਹਦੇ 'ਚ ਅਸੀਂ ਤਿਆਰ।
ਜੀ, ਇਹ ਸੀਗੇ ਰਾਜੇਵਾਲ, ਬਲਵੀਰ ਰਾਜੇਵਾਲ ਜੀ, ਬੀਕੇਯੂ ਦੇ ਲੀਡਰ ਤੇ ਕਿਸਾਨ ਯੂਨੀਅਨ ਦੇ ਲੀਡਰਾਂ ਦੀ। ਅੱਛਾ, ਸਾਡੇ ਨਾਲ ਮਾਨਸਾ ਦੇ ਲੀਡਰ ਜੁੜੇ ਨੇ, ਮੋਕ ਸਿੰਘ ਮਾਨਸਾ ਜੀ, ਬੀਕੇਯੂ ਮਾਨਸਾ ਦੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮੋਕ ਸਿੰਘ ਜੀ, ਤੁਹਾਡੀ ਮੀਟਿੰਗ ਹੋਈ ਹੈ ਹੁਣ ਸਾਰੀ ਪੰਜਾਬ ਦੀਆਂ ਜਥੇਬੰਦੀਆਂ ਦੀ, ਤੇ ਕੀ ਅਲਟੀਮੇਟਲੀ ਹੁਣ ਤੁਸੀਂ ਸੈਂਟਰ ਦਾ ਪ੍ਰਪੋਜ਼ਲ ਰਿਜੈਕਟ ਕਰਤਾ ਹੈ, ਅਗਲੀ ਕੀ ਪਲਾਨਿੰਗ ਹੈਗੀ?
ਜੋ ਸੈਂਟਰ ਨੇ ਸਾਨੂੰ ਲੈਟਰ ਭੇਜਿਆ, ਉਹਦੇ ਵਿੱਚ ਉਹਨਾਂ ਨੇ ਕੰਡੀਸ਼ਨ ਲਾਈ ਹੈ ਕਿ ਤੁਸੀਂ ਫਲਾਣੀ ਥਾਂ ਜਾਓ, ਉਸ ਤੋਂ ਬਾਅਦ ਤੁਹਾਡੇ ਨਾਲ ਅਸੀਂ ਗੱਲਬਾਤ ਕਰਾਂਗੇ। ਪਰ ਜਿਹੜਾ ਕੰਡੀਸ਼ਨ ਦੇ ਨਾਲ ਕਦੇ ਵੀ ਗੱਲਾਂ ਬਾਤਾਂ ਨਹੀਂ ਹੁੰਦੀਆਂ ਹੁੰਦੀਆਂ, ਕੰਡੀਸ਼ਨ ਨਾਲ ਕਦੇ ਵੀ ਗੱਲਾਂ ਬਾਤ ਨਹੀਂ ਹੁੰਦੀ ਹੁੰਦੀ, ਨਾ ਗੱਲ ਕਰਨ ਵਾਲੇ ਪਾਸੋਂ, ਨਾ ਗੱਲ ਜਿਹੜੇ ਨੇ ਕਰਾਉਣੀ ਕਰਨੀ ਹੈ ਜਿਹਦੇ ਨਾਲ ਉਹਦੇ ਵੱਲੋਂ ਕੋਈ ਕੰਡੀਸ਼ਨ ਆਉਂਦੀਆਂ ਨੇ। ਸੋ ਇਸ ਕਰਕੇ ਜਿਹੜਾ ਹੈ ਅਸੀਂ ਇਸ ਨੂੰ ਰਿਜੈਕਟ ਕੀਤਾ। ਜੇ ਸਰਕਾਰ ਸਾਡੇ ਨਾਲ ਗੱਲਬਾਤ ਕਰਨਾ ਚਾਹੁੰਦੀ ਹੈ ਤਾਂ ਉਹ ਅੱਛਾ ਮਾਹੌਲ ਸਿਰਜੇ, ਅੱਛਾ ਵਾਤਾਵਰਨ ਤਿਆਰ ਕਰੇ ਔਰ ਇਮਾਨਦਾਰੀ ਨਾਲ ਜਿਹੜਾ ਹੈਗਾ ਕਿਸਾਨੀ ਅੰਦੋਲਨ ਦੀ ਸਮਝਦੀ ਹੋਈ ਗੱਲਬਾਤ ਦੇ ਤੌਰ ਤੇ ਆਵੇ। ਔਰ ਜਿੰਨਾ ਚਿਰ ਸਰਕਾਰ ਸਾਡੇ ਨਾਲ ਗੱਲਬਾਤ ਨਹੀਂ ਆਉਂਦੀ ਜਾਂ ਸਾਡੀਆਂ ਜਿਹੜੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ, ਤਿੰਨੇ ਕਾਲੇ ਕਾਨੂੰਨ ਰੱਦ ਨਹੀਂ ਕੀਤੇ ਜਾਂਦੇ, ਬਿਜਲੀ ਐਕਟ ਬੰਦ ਨਹੀਂ ਕੀਤਾ ਜਾਂਦਾ, ਤਦ ਤੱਕ ਜਿਹੜਾ ਇਹ ਸਾਡਾ ਅੰਦੋਲਨ ਹੈ ਇਹ ਜਾਰੀ ਰਹੇਗਾ। ਅਸੀਂ ਮੀਟਿੰਗ ਦੇ ਵਿੱਚ ਫੈਸਲਾ ਕਰ ਲਿਆ ਕਿ ਅਸੀਂ ਜਿੱਥੇ ਬੈਠੇ ਹਾਂ ਉੱਥੇ ਹੀ ਬੈਠਾਂਗੇ ਔਰ ਇੱਥੇ ਹੀ ਲਗਾਤਾਰ ਸ਼ਾਂਤਮਈ ਆਪਣਾ ਅੰਦੋਲਨ ਨੂੰ ਜਾਰੀ ਰੱਖਾਂਗੇ, ਚਲਾਵਾਂਗੇ। ਕਿਸੇ ਵੀ ਕਿਸਮ ਦਾ ਇਹਨੂੰ ਹਿੰਸਕ ਨਹੀਂ ਹੋਣ ਦੇਵਾਂਗੇ, ਕਿਸੇ ਵੀ ਕਿਸਮ ਦਾ ਇਹਨੂੰ ਫਿਰਕਾ ਪ੍ਰਸਤੀ ਦਾ ਰੰਗਤ ਨਹੀਂ ਦੇਣ ਦੇਵਾਂਗੇ, ਕਿਸੇ ਵੀ ਕਿਸਮ ਦਾ ਇਹਨੂੰ ਮਤਲਬ ਜਿਹੜਾ ਹੈਗਾ ਕੋਈ ਹੋਰ ਲਾਈਨ ਤੇ ਨਹੀਂ ਚੜ੍ਹਨ ਦੇਵਾਂਗੇ। ਇਹ ਸਿਰਫ ਜਿਹੜਾ ਆਰਥਿਕ ਕਿਸਾਨੀ ਦਾ ਆਰਥਿਕ ਅੰਦੋਲਨ ਦੇ ਰੂਪ ਦੇ ਵਿੱਚ ਹੀ ਅਸੀਂ ਲੜਾਂਗੇ, ਲੜ ਰਹੇ ਹਾਂ ਤੇ ਲੜਦੇ ਰਹਾਂਗੇ।
ਇਹ ਜਿਹੜੀ ਅੱਜ ਦੀ ਮੀਟਿੰਗ ਸੀਗੀ, ਇਹ ਜਿਹੜੀਆਂ ਤੀਹ ਜਥੇਬੰਦੀਆਂ ਹੈਗੀਆਂ ਤੁਹਾਡੀਆਂ, ਉਹਨਾਂ ਦੀ ਮੀਟਿੰਗ ਸੀਗੀ, ਤੇ ਜਿਹੜੇ ਇੱਕ ਜਥੇਬੰਦੀ ਹੋਰ ਵੀ ਹੈ ਜਿਹੜੇ ਉਗਰਾਹਾਂ ਦੇ ਨੇ, ਉਹ ਵੀ ਆਪਣੇ ਤੌਰ ਤੇ ਆਏ ਨੇ ਇੱਥੇ, ਤੇ ਇੱਕ ਅੰਮ੍ਰਿਤਸਰ ਦੀ ਜਥੇਬੰਦੀ ਵੀ ਹੈਗੀ, ਉਹਨਾਂ ਦੇ ਨਾਲ ਤੁਹਾਡਾ ਕੋਆਰਡੀਨੇਸ਼ਨ ਕਿੱਦਾਂ ਹੋ ਰਿਹਾ ਜੀ?
ਉਸ ਤੇ ਵਿਚਾਰ ਚਰਚਾ ਕਰਾਂਗੇ ਅਸੀਂ। ਉਹ ਉਹਨਾਂ ਦਾ ਜਿਹੜਾ ਪਹਿਲਾਂ ਹੈਗਾ ਉਹਨਾਂ ਦੇ ਤਾਲਮੇਲ ਵਿੱਚ ਜਿਹੜੇ ਸਾਡੇ ਨਾਲ ਪ੍ਰੋਗਰਾਮ ਚੱਲਦੇ ਰਹੇ ਨੇ, ਉਹ ਇੰਡੀਪੈਂਡੈਂਟ ਸਾਡੇ ਤੋਂ ਕੰਮ ਕਰਦੇ ਰਹੇ ਨੇ। ਅਸੀਂ ਹੁਣ ਤੀਹ ਜਥੇਬੰਦੀਆਂ ਜਿਹੜਾ ਅਲਾਇੰਸ ਆ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ, ਉਹਨਾਂ ਦੇ ਜਿਹੜਾ ਹੈਗਾ ਬਾਰੇ ਦੇ ਵਿੱਚ ਵਿਚਾਰ ਚਰਚਾ ਚੱਲ ਰਹੀ ਹੈ ਔਰ ਕਰਦੇ ਰਵਾਂਗੇ। ਜੋ ਅੱਗੇ ਸਾਡੇ ਰਾਏ ਬਣੇਗੀ, ਵਿਚਾਰ ਬਣੇਗੀ, ਉਸ ਦੇ ਮੁਤਾਬਕ ਜਿਹੜਾ ਹੈਗਾ ਅਸੀਂ ਉਹ ਫੈਸਲਾ ਲਵਾਂਗੇ।
ਤੇ ਅੱਜ ਜਿਹੜਾ ਤੀਹ ਜਥੇਬੰਦੀਆਂ ਦਾ ਡਿਸੀਜਨ ਹੈਗਾ, ਸੈਂਟਰ ਦਾ ਜਿਹੜਾ ਗੱਲਬਾਤ ਦਾ ਪ੍ਰਪੋਜ਼ਲ ਸੀਗਾ ਉਹਨੂੰ ਰਿਜੈਕਟ ਕਰਨੇ ਦਾ, ਉਹਨੂੰ ਵੀ ਤੁਸੀਂ ਉਹਨਾਂ ਦੇ ਨਾਲ ਕਮਿਊਨੀਕੇਟ ਕਰਕੇ ਰਾਬਤਾ ਕਰੋਗੇ?
ਹੋ ਸਕਦਾ ਉਹ ਵੀ ਸਾਡੇ ਨਾਲ ਵੀ ਕੰਮ ਕਮਿਊਨੀਕੇਟ ਕਰਨ ਜਾਂ ਅਸੀਂ ਵੀ ਉਹਨਾਂ ਨਾਲ ਕਰੀਏ। ਉਹਨਾਂ ਨੂੰ ਕੋਲੇ ਵੀ ਹੋ ਸਕਦਾ ਲੈਟਰ ਗਿਆ ਹੋਵੇ, ਉਸ ਤੇ ਕੀ ਵਿਚਾਰ ਕਰਦੇ ਨੇ। ਉਸ ਤੋਂ ਬਾਅਦ ਸਾਡੀ ਅਸੀਂ ਇੱਕ ਕਮੇਟੀ ਬਣਾਈ ਹੈ, ਉਹ ਸਾਰੇ ਰਾਬਤਾ ਕਾਇਮ ਹੁੰਦੇ ਰਹਿਣਗੇ, ਕਿਉਂਕਿ ਜਿਹੜਾ ਇਹ ਅੰਦੋਲਨ ਹੈ ਵੱਡਾ ਹੈਗਾ, ਇਹਦੇ ਵਿੱਚ ਵੱਖਰੇ ਵੱਖਰੇ ਜਿਹੜੇ ਇਸ਼ੂਜ਼ ਆਉਂਦੇ ਰਹਿੰਦੇ, ਸਮੇਂ-ਸਮੇਂ ਤੇ ਜਿਹੜਾ ਹੈਗਾ ਤਬਦੀਲੀਆਂ ਆਉਂਦੀਆਂ ਰਹਿੰਦੀਆਂ ਨੇ, ਗੱਲਬਾਤ ਦੀਆਂ ਵੀ ਤਬਦੀਲੀਆਂ ਆਉਂਦੀਆਂ ਰਹਿੰਦੀਆਂ, ਸਟੇਜਾਂ ਦੇ ਵੀ ਤਬਦੀਲੀਆਂ ਆਉਂਦੀਆਂ। ਸੋ ਉਸ ਨੂੰ ਜਿਵੇਂ ਜਿਵੇਂ ਵੀ ਪੋਜੀਸ਼ਨ ਆਉਂਦੀ ਹੈ, ਸਮਾਂ ਆਉਂਦਾ, ਉਸ ਦੇ ਮੁਤਾਬਕ ਸਾਡੀ ਤੁਰੰਤ ਫੌਜਾਂ ਤੇ ਉੱਤੇ ਵਿਚਾਰ ਵਟਾਂਦਰਾ ਹੋ ਜਾਂਦਾ, ਜੋ ਰਾਏ ਬਣਦੀ ਹੈ ਅਸੀਂ ਉਹ ਸਾਰੇ ਜਣੇ ਆ ਉਸ ਤੇ ਅਮਲ ਕਰਦੇ ਹਾਂ।
ਜੀ, ਇਹ ਸੀਗੇ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਦੇ ਲੀਡਰ। ਤੀਹ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਦਾ ਜਿਹੜਾ ਇੱਕ ਯੂਨਿਟੀ ਜਿਹੜੀ ਹੈਗੀ ਬਣੀ ਹੈ, ਉਹਨਾਂ ਦੀ ਇੱਕ ਮੀਟਿੰਗ ਇੱਥੇ ਹੋਈ ਹੈ। ਤੇ ਦੱਸ ਦਈਏ ਵੱਡੀ ਖਬਰ ਜਿਹੜੀ ਹੈਗੀ ਕਿ ਇਹਨਾਂ ਜਥੇਬੰਦੀਆਂ ਨੇ ਮੀਟਿੰਗ ਦੇ ਵਿੱਚ ਜਿਹੜਾ ਸੈਂਟਰ ਦਾ ਪ੍ਰਪੋਜ਼ਲ ਸੀਗਾ ਗੱਲਬਾਤ ਵਾਸਤੇ, ਕੱਲ ਸੋਮਵਾਰ ਨੂੰ ਤੀਹ ਨਵੰਬਰ ਨੂੰ ਜਿਹੜਾ ਪ੍ਰਪੋਜ਼ਲ ਸੀਗਾ ਗੱਲਬਾਤ ਦਾ, ਉਹ ਰਿਜੈਕਟ ਕਰ ਦਿੱਤਾ ਹੈ, ਕਿਉਂਕਿ ਜਥੇਬੰਦੀਆਂ ਨੇ ਕਿਹਾ ਹੈ ਕਿ ਸੈਂਟਰਲ ਗਵਰਨਮੈਂਟ ਜਿਹੜੀ ਹੈ ਇਸ ਦੇ ਵਿੱਚ ਬਹੁਤ ਸਾਰੀਆਂ ਕੰਡੀਸ਼ਨਸ ਲਗਾ ਰਹੀਆਂ ਹੈ ਤੇ ਉਹਨਾਂ ਨੂੰ ਕਹਿ ਰਹੀ ਹੈ ਕਿ ਜਿਹੜੇ ਕਿਸਾਨ ਜਿਹੜਾ ਨੇ ਸੜਕਾਂ ਤੇ ਡਟੇ ਨੇ, ਖਾਸ ਕਰ Delhi Haryana Border ਤੇ ਜਿਹੜੇ ਡਟੇ ਨੇ ਕਿਸਾਨ ਧਰਨਾ ਦੇ ਰਹੇ ਨੇ, ਉਹ ਆਪਣਾ ਜਿਹੜਾ ਧਰਨਾ ਹੈ ਉਹ ਪਹਿਲੇ ਚੁੱਕ ਕੇ ਜਿਹੜਾ ਬੁਰਾੜੀ ਦੇ ਵਿੱਚ ਗਰਾਊਂਡ ਹੈਗਾ ਸਰਕਾਰ ਨੇ ਅਲਾਟ ਕੀਤਾ ਉੱਥੇ ਸ਼ਿਫਟ ਕਰਨ, ਉਸ ਤੋਂ ਬਾਅਦ ਜਿਹੜਾ ਸੈਂਟਰਲ ਗਵਰਨਮੈਂਟ ਜਿਹੜੀ ਹੈ ਉਹ ਗੱਲਬਾਤ ਕਰੇਗੀ। ਤੇ ਫਿਲਹਾਲ ਜਿਹੜਾ ਹੈ ਕਿਸਾਨ ਜਥੇਬੰਦੀਆਂ ਨੇ ਉਹ ਪ੍ਰਪੋਜ਼ਲ ਜਿਹੜਾ ਹੈ ਤੇ ਕੰਡੀਸ਼ਨ ਜਿਹੜੀਆਂ ਹੈਗੀਆਂ ਉਹ ਰਿਜੈਕਟ ਕਰ ਦਿੱਤੀਆਂ ਹੈ, ਤੇ ਕਿਸਾਨਾਂ ਦਾ ਜਿਹੜਾ ਹੈ ਧਰਨਾ ਰੋਡਸ ਤੇ ਦਿੱਲੀ ਦੇ ਬਾਰਡਰਸ ਤੇ ਜਿਹੜਾ ਹੈ ਉਹ ਐਜ਼ it is ਬਦਸਤੂਰ ਜਿਹੜਾ ਹੈ ਜਾਰੀ ਰਹੇਗਾ ਆਉਣ ਵਾਲੇ ਦਿਨਾਂ ਦੇ ਵਿੱਚ ਵੀ। ਅਬ ਦੇਖਣਾ ਹੈ ਕਿ ਸੈਂਟਰਲ ਗਵਰਨਮੈਂਟ ਵੱਲੋਂ ਹੋਰ ਕੀ ਪਹਿਲ ਕਿਸਾਨ ਜਥੇਬੰਦੀਆਂ ਦੇ ਨਾਲ ਗੱਲਬਾਤ ਕਰਨ ਵਾਸਤੇ ਹੁੰਦੀ ਹੈ, ਕਿਉਂਕਿ ਕੰਡੀਸ਼ਨ ਜਿਹੜੀਆਂ ਹੈ ਜਥੇਬੰਦੀਆਂ ਨੂੰ ਜਿਹੜਾ ਹੈ ਉਹ ਮਨਜ਼ੂਰ ਨਹੀਂ ਹੈਗੀਆਂ।